ਡੀਐਸਪੀ ਦਫ਼ਤਰ ਪਾਤੜਾਂ ਪਹੁੰਚੇ ਹਨ, ਜਿੱਥੇ ਕਿ ਅੱਜ ਨਸ਼ੇ ਦੀ ਅ, ਸਮਗਲਿੰਗ ਰੋਕਣ ਵਾਸਤੇ ਉਹਨਾਂ ਵੱਲੋਂ ਚਲਾਈ ਮੁਹਿੰਮ ਤਹਿਤ ਇੱਕ ਵੱਡੀ ਪ੍ਰਾਪਤੀ ਕੀਤੀ ਗਈ ਹੈ। ਦੋ ਕਿਲੋ ਅਫੀਮ ਅਤੇ ਦੋ ਸੌ ਨਸ਼ੀਲੀਆਂ ਗੋਲੀਆਂ ਸਮੇਤ ਦੋ ਅ, ਕੁਛ ਅ, ਜਿਹੜੇ ਕਿ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਅਸੀਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੀ ਇਹ ਜਿਹੜੀ ਕਿ ਅ, ਅੱਜ ਇਹਨਾਂ ਵੱਲੋਂ ਐਡੀ ਵੱਡੀ ਪ੍ਰਾਪਤੀ ਕੀਤੀ ਗਈ ਹੈ ਔਰ ਇਹ ਇੱਕ ਅ, ਪੁਲਿਸ ਅ, ਦੀ ਵੱਡੀ ਕਾਰਵਾਈ ਹੈ ਜਿਹੜੀ ਕਿ ਅੱਜ ਇਹਨਾਂ ਵੱਲੋਂ ਕੀਤੀ ਗਈ ਹੈ। ਕਿਸ ਤਰ੍ਹਾਂ ਇਹ ਜਿਹੜੇ ਦੋਸ਼ੀ ਕਾਬੂ ਕੀਤੇ ਗਏ ਹਨ ਔਰ ਅੱਜ ਪੁਲਿਸ ਦੀ ਗ੍ਰਿਫਤਾਰ 'ਚ ਹਨ ਔਰ ਕੀ ਇਹਨਾਂ ਦਾ ਰਿਮਾਂਡ ਵੀ ਲਿਆ ਜਾਵੇਗਾ, ਇਹ ਵੀ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਕੈਮਰਾਮੈਨ ਹਰਪਾਲ ਸਨੇਹੀ ਦੇ ਨਾਲ ਮੈਂ ਹਰਭਜਨ ਸਿੰਘ ਮਹਿਰੋਕ ਨਿਊਜ਼ ਚੌਵੀ ਤੋਂ। ਅੱਜ ਅ, ਇਹ ਤੁਹਾਨੂੰ ਪਲ ਪਲ ਦੀ ਰਿਪੋਰਟ ਦਿਖਾਉਂਦੇ ਹਾਂ ਕੀ ਇਸ ਤਰ੍ਹਾਂ ਦੀ ਇਹ ਕਾਰਵਾਈ ਕੀਤੀ ਗਈ ਹੈ ਔਰ ਜਿਹੜੇ ਕਿ ਦੋਸ਼ੀ ਕਿੱਥੇ ਕਾਬੂ।
ਸਰਕਾਰ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਗੈਂਗਸਟਰਾਂ ਤੇ ਵਾਰ ਦੇ ਸੰਬੰਧ ਵਿੱਚ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ, ਐਸਪੀਡੀ ਸਾਹਿਬ ਸ਼੍ਰੀ ਅ, ਸਰਦਾਰ ਗੁਰਬੰਸ ਸਿੰਘ ਬੈਂਸ, ਐਸਪੀ ਹੈੱਡਕੁਆਟਰ ਸਾਹਿਬ ਸ਼੍ਰੀ ਵੈਭਵ ਚੌਧਰੀ ਜੀ ਦੇ ਹੁਕਮਾਂ ਅਨੁਸਾਰ ਪਾਤੜਾਂ ਵਿਖੇ ਇੰਸਪੈਕਟਰ ਹਰਪ੍ਰੀਤ ਸਿੰਘ, ਮੁੱਖ ਅਫਸਰ ਥਾਣਾ ਪਾਤੜਾਂ ਵੱਲੋਂ ਨਸ਼ਾ ਨਸ਼ੇ ਨੂੰ ਰੋਕਣ ਸੰਬੰਧੀ ਜਿਹੜੇ ਦੋ ਵਿਅਕਤੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲੋਂ ਦੋ ਕਿੱਲੋ ਅਫੀਮ ਬਰਾਮਦ ਕੀਤੀ ਅਤੇ ਇੱਕ ਵਿਅਕਤੀ ਪਾਸੋਂ ਦੋ ਸੌ ਨਸ਼ੀਲੀਆਂ ਗੋਲੀਆਂ ਗ੍ਰਿਫਤਾਰ ਕੀਤੀਆਂ। ਟੋਟਲ ਤਿੰਨ ਬੰਦਿਆਂ ਨੂੰ ਗ੍ਰਿਫਤਾਰ ਕੀਤਾ।
ਸਰ, ਇਹ ਪਹਿਲਾਂ ਵੀ ਕੁਛ ਇਸ ਮਾਮਲੇ ਦੇ ਵਿੱਚ ਇਨਵੋਲਵ ਸੀ ਕਿਸੇ ਤਰ੍ਹਾਂ ਨਸ਼ੇ ਵਗੈਰਾ ਦਾ?
ਕਿੱਥੋਂ ਬਰਾਮਦ ਹੋਈਆਂ, ਕਿਵੇਂ ਫੜੇ ਗਏ ਜੀ, ਕਿਵੇਂ ਪਤਾ ਲੱਗਿਆ, ਕਿੱਥੇ ਨਾਕਾਬੰਦੀ ਸੀ ਜੀ?
ਇਹ ਨਾਕੇ ਦੌਰਾਨ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਏਐਸਆਈ ਨਿਸ਼ਾਨ ਸਿੰਘ ਜਿਹੜੇ ਸੀਗੇ, ਉਹ ਪੁਲਿਸ ਪਾਰਟੀ ਦੇ ਜਿਹੜੇ ਹੈੱਡ ਸੀਗੇ, ਉਹਨਾਂ ਵੱਲੋਂ ਇਹ ਚੈਕਿੰਗ ਦੌਰਾਨ ਇਹਨਾਂ ਤੋਂ ਬਰਾਮਦ ਕੀਤੀਆਂ ਗਈਆਂ ਨੇ ਚੀਜ਼ਾਂ।
ਜੀ। ਇਹ ਦੋ ਫੀਮ ਲੈ ਕੇ ਆ ਰਹੇ ਸੀ, ਕਿੱਥੋਂ ਫੜੇ ਗਏ ਨੇ, ਕਿੱਥੇ ਲੈ ਕੇ ਆ ਰਹੇ ਸੀ, ਕੀ ਕਾਰਵਾਈ ਤੁਹਾਡੇ ਵੱਲੋਂ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹਾਲੇ ਅੱਗੇ ਇਨਵੈਸਟੀਗੇਸ਼ਨ ਚੱਲੂਗੀ, ਇਸ ਸੰਬੰਧ 'ਚ ਫਿਰ ਦੱਸਿਆ ਜਾ ਸਕੂਗਾ।
ਉਹਨਾਂ ਦੇ ਨਾਂ ਦੱਸ ਦਿਓ ਫੀਮ ਵਾਲਿਆਂ ਦੇ ਨਾਂ ਦੱਸ ਦਿਓ।
ਹਾਂਜੀ,
ਦੋਸ਼ੀਆਂ ਦੇ ਕੀ ਨਾਂ ਹੈ ਜੀ?
ਦੋਸ਼ੀਆਂ ਦੇ ਨਾਂ ਹੈਗੇ ਜੀ, ਇੱਕ ਦਾ ਨਾਂ ਵਿਸ਼ਾਲ ਪੁੱਤਰ ਬਾਲਾ ਰਾਮ ਅਤੇ ਰਾਹੁਲ ਪੁੱਤਰ ਬਾਲੂ ਰਾਮ, ਵਾਸੀ ਸ਼ਾਮਗੜ੍ਹ, ਮੱਧ ਪ੍ਰਦੇਸ਼ ਹੈ।
ਉਹਨਾਂ ਨੂੰ ਕੀ ਮਿਲਿਆ ਸੀ?
ਇਹਨਾਂ ਕੋਲੋਂ ਅਫੀਮ ਬਰਾਮਦ ਹੋਈ ਸੀਗੀ।
ਗੋਲੀ ਗੋਲੀ।
ਦੋ ਕਿੱਲੋ ਤੇ ਜਿਹੜੀਆਂ ਇੱਕ ਹੈਗਾ ਸੀਗਾ ਦੋਸ਼ੀ ਬਲਜਿੰਦਰ ਪੁੱਤਰ ਮਨਜੀਤ ਸਿੰਘ ਵਾਸੀ ਬੁੜ, ਇਹਦੇ ਕੋਲੋਂ ਦੋ ਸੌ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ।
ਕੀ ਲੱਗਦਾ ਇਹ ਪਹਿਲਾਂ ਵੀ ਕੋਈ ਸਰ ਇਹੋ ਜਿਹੇ ਧੰਦੇ ਦੇ ਵਿੱਚ ਇਨਵੋਲਵ ਹੈਗੇ ਜੀ?
ਇਹਨਾਂ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ, ਜੇਕਰ ਕੋਈ ਮੁਕੱਦਮੇ ਇਹਨਾਂ ਦੇ ਦਰਜ ਹੋਏ ਤਾਂ ਉਹ ਨਾਲ ਲਗਾਏ ਜਾਣਗੇ।
ਅੱਜ ਪੇਸ਼ ਕਰਕੇ ਰਿਮਾਂਡ ਵਗੈਰਾ ਜੀ?
ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਹੋਰ ਪੁੱਛਗਿੱਛ ਕੀਤੀ ਜਾਊ।
ਚੇਤਾਵਨੀ ਨਸ਼ਾ ਤਸਕਰਾਂ ਨੂੰ ਤੁਹਾਡੇ ਵੱਲੋਂ ਜੀ?
ਨਸ਼ਾ ਤਸਕਰਾਂ ਨੂੰ ਤੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਇਹੀ ਸਾਡੇ ਵੱਲੋਂ ਚੇਤਾਵਨੀ ਹੈ ਵੀ ਇਹ ਕੰਮ ਬੰਦ ਕਰ ਦਿਓ, ਹੁਣ ਇਹ ਨਹੀਂ ਚੱਲਣਾ ਅੱਗੇ।
ਕਾਫੀ ਵੱਡੀ ਪ੍ਰਾਪਤੀ ਹੈ ਜੀ ਇਹ ਜਿਹੜੀ, ਇਹਦੇ ਵਿੱਚ ਕੋਈ ਹੋਰ ਵੀ ਇਨਵੋਲਵ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ, ਇਹਦੇ ਚ ਇੰਸਪੈਕਟਰ ਹਰਪ੍ਰੀਤ ਸਿੰਘ ਤੇ ਸਿਟੀ ਇੰਚਾਰਜ ਨੇ ਜਿਹੜੇ ਕਾਫੀ ਮਿਹਨਤ ਕਰ ਰਹੇ ਨੇ, ਹੋਰ ਵੀ ਬਰਾਮਦੀਆਂ ਹੋਣਗੀਆਂ।
ਦੋ ਕਿਲੋ ਅਫੀਮ ਸੀ।